ਸਿੱਖ ਕੌਮ ਕਦੇ ਵੀ ਨਹੀਂ ਭੁੱਲ ਚੱਕ ਭੁੱਲ ਸਕਦੀ ਸੁੱਚੇ ਨੰਦ ਦੀਆਂ ਕਾਲੀਆਂ ਕਰਤੂਤਾਂ। ਸੁੱਚਾ ਨੰਦ ਕੌਣ ਸੀ? ਸਰਹੰਦ ਦਾ ਦੀਵਾਨ ਸੁੱਚਾ ਨੰਦ, ਜਿਹਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਵਿੱਚ ਜਿਸ ਦਾ ਬਹੁਤ ਵੱਡਾ ਰੋਲ ਸੀ, ਜਿਸ ਨੂੰ ਇਤਿਹਾਸ ਦੇ ਪੰਨਿਆਂ ਨੂੰ ਕਦੇ ਵੀ ਭੁੱਲ ਨਹੀਂ ਸਕਦੇ ਤੇ ਸਿੱਖਾਂ ਦੇ ਮਨਾਂ ਦੇ ਵਿੱਚੋਂ ਕਦੀ ਵੀ ਇਹ ਅੱਗ ਬੁਝ ਨਹੀਂ ਸਕਦੀ। ਜਿੱਥੇ ਅਸੀਂ ਵਜ਼ੀਰ ਖਾਨ ਨੂੰ ਲਾਹਨਤਾਂ ਪਾਉਂਦੇ ਹਾਂ ਅੱਜ ਚੌਵੀ ਦਸੰਬਰ ਦੇ ਉੱਪਰ, ਉੱਥੇ ਸੁੱਚਾ ਨੰਦ ਨੂੰ ਤੇ ਗੰਗੂ ਬ੍ਰਾਹਮਣ ਨੂੰ ਵੀ ਲਾਹਨਤਾਂ ਪਾਉਂਦੇ ਹਾਂ। ਵੀਰਿਓ, ਇਤਿਹਾਸ ਦੇ ਪੰਨੇ ਜੋ ਦੱਸਦੇ ਨੇ, ਆਪਾਂ ਜੋ ਉੱਤੇ ਸੰਖੇਪ ਜਿਹਾ ਧਿਆਨ ਮਾਰੀਏ ਤੇ ਕਿਹਾ ਜਾਂਦਾ ਆ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਚੌਵੀ ਤੇਈ ਚੌਵੀ ਦਸੰਬਰ ਦੀ ਰਾਤ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ, ਤਾਂ ਉਸ ਤੋਂ ਬਾਅਦ ਚੌਵੀ ਦਸੰਬਰ ਦੇ ਸਵੇਰ ਨੂੰ ਤੇ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਖੜਿਆ ਗਿਆ ਦੋਵਾਂ ਸਾਹਿਬਜ਼ਾਦਿਆਂ ਨੂੰ। ਤਾਂ ਫਿਰ ਉੱਥੇ ਜੋ ਗੱਲਬਾਤ ਚੱਲੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਉੱਥੇ ਕਾਜੀ ਨੇ ਕਿਹਾ ਕਿ ਸਾਡੇ ਧਰਮ ਦੇ ਮੁਤਾਬਕ ਇਹਨਾਂ ਤੇ ਕੋਈ ਵੀ ਕਾਨੂੰਨ ਦੇ ਨਹੀਂ ਲਾਗੂ ਹੁੰਦਾ, ਉਹਨਾਂ ਨੂੰ ਸਜ਼ਾ ਨਹੀਂ ਦੇ ਸਕਦੇ। ਤਾਂ ਫਿਰ ਕਿਹਾ ਜਾਂਦਾ ਕਿ ਪੱਚੀ ਤਰੀਕ ਨੂੰ ਦੁਬਾਰਾ ਜਿਹੜਾ ਸੀ ਉੱਥੇ ਰੱਖਿਆ ਗਿਆ ਕਚਹਿਰੀ ਚ ਆਉਣ ਦੇ ਲਈ। ਪੰਜੀ ਤਰੀਕ ਨੂੰ ਫਿਰ ਜਿਹੜੀਆਂ ਉੱਥੇ ਗੱਲਾਂ ਚੱਲੀਆਂ ਤੇ ਫਿਰ ਛੱਬੀ ਨੂੰ ਕੁਝ ਇਤਿਹਾਸਕਾਰ ਕਹਿੰਦੇ ਵੀ ਨਹੀਂ ਗਏ ਤੇ ਸਤਾਈ ਨੂੰ ਫਿਰ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਹੁੰਦੀ। ਪਰ ਇੰਨੀ ਤਿੰਨਾਂ ਚੌਵਾਂ ਦਿਨਾਂ ਦੇ ਵਿੱਚ ਜਿਹੜੀ ਗੱਲ ਵਾਪਰਦੀ ਆ ਉਹ ਬੜੀ ਹੀ ਦਰਦ ਦੇਣ ਵਾਲੀ ਤੇ ਦੁੱਖ ਦੇਣ ਵਾਲੀ ਆ ਸਿੱਖ ਸਮਾਜ ਨੂੰ, ਸਿੱਖ ਕੌਮ ਨੂੰ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ। ਵੀਰਿਓ, ਹੋਇਆ ਵੀ ਕੀ, ਅਸੀਂ ਸੁੱਚੇ ਨੰਦ ਨੂੰ ਇਹ ਨਹੀਂ ਕਹਿ ਸਕਦੇ ਕਿ ਉਹਦਾ ਇੰਨਾ ਕੀ ਰੋਲ, ਉਹਦਾ ਬਹੁਤ ਵੱਡਾ ਰੋਲ ਹੈ। ਕਿੰਜ ਰੋਲ ਹੈ? ਤੁਹਾਡੇ ਵਿੱਚੋਂ ਸਭ ਜਾਣਦੇ ਕਿ ਸੁੱਚਾ ਨੰਦ ਉਦੋਂ ਇਹ ਗੱਲ ਸਾਨੂੰ ਜਿਹੜੀ ਅੱਜ ਦੇ ਸਮੇਂ 'ਚ ਅਸੀਂ ਸੁਣਦੇ ਹਾਂ, ਉਹ ਕਿਹਾ ਜਾਂਦਾ ਕਿ ਉਸ ਸਮੇਂ ਹਿੰਦੂ ਧਰਮ ਨੂੰ ਬਹੁਤ ਖਤਰਾ ਸੀ, ਹਿੰਦੂ ਧਰਮ ਦੇ ਉੱਤੇ ਬਹੁਤ ਅੱਤਿਆਚਾਰ ਹੁੰਦੇ ਸੀ। ਵੀਰੋ, ਹੁਣ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਕਿ ਉਹ ਪਹਾੜੀ ਰਾਜੇ ਕੌਣ ਸਨ ਜਿਹੜੇ ਜਿਨ੍ਹਾਂ ਨੇ ਗੁਰੂ ਸਾਹਿਬ ਨਾਲ ਤੇਰਾਂ ਲੜਾਈਆਂ ਲੜੀਆਂ, ਕਿ ਉਹ ਹੋਰ ਕਿਸੇ ਧਰਮ ਦੇ ਸਨ? ਜੇ ਉਹਨਾਂ ਰਾਜੇ ਸਨ ਤੇ ਇਹਦਾ ਮਤਲਬ ਹੈ ਕਿ ਉਹਨਾਂ ਕੋਲ ਕਿੰਨੀ ਪਾਵਰ ਸੀ ਤੇ ਇਹਦਾ ਮਤਲਬ ਕਿ ਉਹਨਾਂ ਨੂੰ ਕੋਈ ਖਤਰਾ ਨਹੀਂ ਸੀ। ਫਿਰ ਕਿਹਾ ਜਾਂਦਾ ਵਜ਼ੀਰ ਖਾਂ ਜਿਹੜਾ ਸੀ ਉਹ ਵੀ ਬੜਾ ਕੱਟੜ ਸੀ। ਜੇ ਵਜ਼ੀਰ ਖਾਂ ਕੱਟੜ ਸੀ ਤਾਂ ਇੱਕ ਜਿਹੜਾ ਦੀਵਾਨ ਸੀ ਸੁੱਚਾ ਨੰਦ, ਇਹਦਾ ਬਾਕੀ ਧਰਮ ਨਾਲ ਕੋਈ ਸੰਬੰਧ ਨਹੀਂ ਵੀਡੀਓ ਦਾ, ਨਾ ਹੀ ਕਿਸੇ ਦੀਆਂ ਭਾਵਨਾ ਨੂੰ ਭੜਕਾਉਣ ਦਾ, ਨਾ ਗੱਲ ਕਰਨ ਦਾ। ਇਹ ਸਿਰਫ ਤਾਂ ਸਿਰਫ ਹਿਸਟਰੀ ਨੂੰ ਸਾਂਝਾ ਕਰਨ ਦਾ ਪਹਿਲੂ ਆ। ਸਾਡੇ ਬਹੁਤ ਸਾਰੇ ਹਿੰਦੂ ਵੀਰ ਨੇ, ਜਿਵੇਂ ਬਾਬਾ ਮੋਤੀ ਰਾਮ ਜੀ ਨੇ, ਬੜੇ ਸਤਿਕਾਰਯੋਗ ਨੇ, ਬਾਬਾ ਟੋਡਰਮਲ ਜੀ ਨੇ, ਬਹੁਤ ਹੀ ਸਤਿਕਾਰਯੋਗ ਨੇ, ਪਰ ਇੱਥੇ ਆਪਾਂ ਗੱਲ ਹਿਸਟਰੀ ਦੀ ਕਰਾਂਗੇ ਤਾਂ ਕਿ ਸਾਡੇ ਸਿੱਖ ਸਮਾਜ ਨੂੰ ਪਤਾ ਲੱਗ ਸਕੇ ਉਹ ਪਰਦੇ ਜਿਹੜੇ ਅਜੇ ਤੱਕ ਢੱਕੇ ਪਏ ਨੇ। ਵੀਰੋ, ਜੇ ਇਹ ਇੰਨਾ ਖਤਰਾ ਸੀ ਤਾਂ ਫਿਰ ਐਡਾ ਵੱਡਾ ਅਹੁਦਾ ਦੀਵਾਨ ਦਾ, ਜਾਂ ਕਹਿ ਲਈਏ ਕਿ ਸੂਬੇ ਦਾ ਮਤਲਬ ਸੀ ਇੱਕ ਸਟੇਟ, ਸਰਹੰਦ ਇੱਕ ਸਟੇਟ ਸੀ। ਸੂਬਾ ਮੀਨਜ਼ ਕਿ ਉਹ ਇਲਾਕਾ, ਜਿੱਦਾਂ ਆਪਾਂ ਅੱਜ ਕਹਿ ਦਿੰਦੇ ਪੰਜਾਬ ਪ੍ਰਾਂਤ ਆ, ਹਰਿਆਣਾ ਪ੍ਰਾਂਤ ਆ, ਰਾਜਸਥਾਨ ਪ੍ਰਾਂਤ, ਉਦੋਂ ਸੂਬਾ ਕਿਹਾ ਜਾਂਦਾ ਸੀ। ਤੇ ਸਰਹੰਦ ਜਿਹੜਾ ਸੀ ਉਹ ਉਸ ਕਸਬੇ ਦਾ ਲਾ ਲਓ ਜਾਂ ਉਸ ਸਟੇਟ ਦਾ ਨਾਂ ਸੀ, ਤੇ ਉਹਦਾ ਸੂਬਾ ਸਰਹੰਦ ਦਾ ਮਤਲਬ ਕਿ ਉਹਦਾ ਜਿਹੜਾ ਮੁਖੀ ਸੀ ਵਜ਼ੀਰ ਖਾਂ ਸੀ। ਤੇ ਉਹਨੇ ਐਡਾ ਵੱਡਾ ਵਜ਼ੀਰ ਖਾਂ ਸੀ ਸਟੇਟ ਦਾ, ਤੇ ਉਹਦਾ ਜੇ ਜਨਰਲ ਸੈਕਟਰੀ ਕਹਿ ਲਓ ਤੁਸੀਂ, ਹਾਂਜੀ, ਜਾਂ ਖਜ਼ਾਨਾ ਮੰਤਰੀ ਕਹਿ ਲਓ ਦੀਵਾਨ ਦਾ, ਉਹਦਾ ਜੇ ਉਹ ਇੱਕ ਹਿੰਦੂ ਵੀਰ ਨੂੰ ਮਿਲਿਆ ਹੋਵੇ ਤੇ ਆਪਾਂ ਕਹਿ ਸਕਦੇ ਹਾਂ ਕੋਈ ਕੋਈ ਖਤਰੇ ਵਾਲੀ ਗੱਲ ਨਹੀਂ ਸੀ। ਹੁਣ ਵੀਰੋ, ਸਵਾਲ ਇੱਥੇ ਇਹ ਖੜਾ ਹੁੰਦਾ ਕਿ ਜਿਹੜਾ ਸੁੱਚਾ ਨੰਦ ਸੀ ਉਹਨੇ ਇੱਕ ਮੋਰਿੰਡੇ ਤੋਂ ਨਾਲ ਹੀ ਜਿਹੜਾ ਵਾ ਖੇੜੀ ਪਿੰਡ ਆ ਤੇ ਉੱਥੋਂ ਦਾ ਇੱਕ ਹੈਗਾ ਸੀ ਮੰਗੂ ਰਾਮ। ਮੰਗੂ ਰਾਮ ਨੂੰ ਵੀ ਆਪਣੇ ਇੱਥੇ ਰੱਖਿਆ ਹੋਇਆ ਸੀ ਸਰਹੰਦ ਦੇ ਵਿੱਚ, ਤੇ ਮੰਗੂ ਰਾਮ ਗੰਗੂ ਰਾਮ ਦਾ ਚਾਚੇ ਦਾ ਮੁੰਡਾ ਸੀ। ਹੁਣ ਗੰਗੂ ਰਾਮ, ਗੰਗੂ ਬ੍ਰਾਹਮਣ ਜਿਹਨੂੰ ਆਪਾਂ ਕਹਿ ਦਿੰਦੇ ਆ ਹਿਸਟਰੀ ਦੇ ਮੁਤਾਬਕ, ਉਹ ਅਨੰਦਪੁਰ ਸਾਹਿਬ ਸੀ ਤੇ ਇਹਨਾਂ ਦੀ ਜਿਹੜੇ ਪਹਾੜੀ ਰਾਜੇ ਤੇ ਉਹਦੀ ਵਜ਼ੀਰ ਖਾਨ ਨਾਲ ਸੁਲ੍ਹਾ ਸੀ। ਆਪਾਂ ਇੱਥੋਂ ਜੇ ਸਿੱਟੇ ਤੇ ਪਹੁੰਚੀਏ ਕਿ ਇਹ ਸਾਰੇ ਇਕੱਠੇ ਸਨ ਕਿਉਂਕਿ ਗੱਦਾਰ ਸੀ, ਸੂਹੀਆ ਸੀ ਗੰਗੂ ਰਾਮ। ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਇੱਥੇ ਵੀ ਜਾਣਦੇ ਨੇ ਕਿ ਜਦੋਂ ਸਰਸਾ ਨਦੀ ਪਾਰ ਕਰਨ ਲੱਗੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਾਂ ਫਿਰ ਅਗਲੇ ਪਾਸੇ ਰੰਗੜ ਖਲੋਤੇ ਸਨ ਤੇ ਰੰਗੜਾਂ ਨੂੰ ਕਿਹਨੇ ਦੱਸਿਆ ਸੀ ਕਿ ਗੁਰੂ ਸਾਹਿਬ ਜੀ ਸਰਸਾ ਨਦੀ ਪਾਰ ਕਰਨਗੇ ਜਾਂ ਇੱਧਰ ਨੂੰ ਜਾਣਗੇ? ਇਹਦਾ ਮਤਲਬ ਸੀ I D ਜਿਹੜੀ ਨਾਲ ਨਾਲ ਜਾ ਰਹੀ ਸੀ ਉਹ ਗੰਗੂ ਬ੍ਰਾਹਮਣ ਦੇ ਕਾਰਨ। ਫਿਰ ਆਪਾਂ ਇਹ ਵੀ ਵੇਖਦੇ ਨਾ, ਜਦੋਂ ਚਮਕੌਰ ਸਾਹਿਬ ਦੀ ਜੰਗ ਸਮਾਪਤ ਹੁੰਦੀ ਆ ਤੇ ਉਸ ਤੋਂ ਬਾਅਦ ਕੋਈ ਸੀ I D ਨਹੀਂ ਰਹਿੰਦੀ, ਕਿਉਂਕਿ ਉਦੋਂ ਗੰਗੂ ਬ੍ਰਾਹਮਣ ਉਹਨਾਂ ਨਾਲੋਂ ਟੁੱਟ ਚੁੱਕਾ ਹੁੰਦਾ ਗੁਰੂ ਸਾਹਿਬ ਜੀ ਦੇ ਨਾਲੋਂ। ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਉਦੋਂ ਸੀ I D ਸਾਰੀ ਖਤਮ ਹੋ ਜਾਂਦੀ। ਹੁਣ ਵੀਰਿਓ ਸਵਾਲ ਇਹ ਖੜਾ ਹੁੰਦਾ ਕਿ ਜਦੋਂ ਚੌਵੀ ਦਸੰਬਰ, ਤੇਈ ਚੌਵੀ ਦਸੰਬਰ ਦੀ ਰਾਤ ਨੂੰ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਉਹ ਠੰਡੇ ਬੁਰਜ ਰਹਿੰਦੇ ਨੇ, ਉਹਨਾਂ ਦੇ ਕੱਪੜੇ ਵੀ ਖਰਾਬ ਸਨ, ਪੈਰ ਵੀ ਕਿਹਾ ਜਾਂਦਾ ਕਿ ਉਹਨਾਂ ਦੇ ਖਰਾਬ ਹੋ ਚੁੱਕੇ ਸਨ। ਕਾਰਨ ਕਿ ਉਦੋਂ ਜੰਗਲੀ ਇਲਾਕਾ ਸੀ ਤੇ ਇੰਨੇ ਦਿਨਾਂ ਦੇ ਵਿੱਚ ਇੰਨੀ ਠੰਡ ਦੇ ਵਿੱਚ ਜਦੋਂ ਉੱਥੇ ਠਹਿਰੇ ਤੇ ਅਗਲੇ ਦਿਨ ਜਦੋਂ ਛੋਟੇ ਸਾਹਿਬਜ਼ਾਦੇ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਉੱਥੇ ਉਹਨਾਂ ਨੂੰ ਪੇਸ਼ ਕੀਤਾ ਗਿਆ, ਤਾਂ ਉੱਥੇ ਜਦੋਂ ਗੱਲਬਾਤ ਚੱਲੀ ਤਾਂ ਉੱਥੇ ਮਲੇਰਕੋਟਲੇ ਮਲੇਰ ਕੋਟਲੇ ਦੇ ਨਵਾਬ ਸਾਡੇ ਸਤਿਕਾਰਯੋਗ ਨੇ, ਉਹਨੇ ਵੀ ਹਾ ਦਾ ਨਾਅਰਾ ਮਾਰਿਆ ਸੀ ਕਿ ਇਹਨਾਂ ਨੂੰ ਰਿਹਾ ਕਰ ਦੇਵੋ ਤੇ ਰਿਹਾਈ ਦੀ ਵੀ ਗੱਲ ਫਾਈਨਲ ਹੋ ਗਈ। ਤੇ ਫਿਰ ਵੀਰਿਓ ਉੱਥੇ ਕਿਹਨੇ ਕਿਹਾ ਸੀ ਕਿ ਸੱਪ ਦੇ ਬੱਚਿਆਂ ਨੂੰ ਦੁੱਧ ਨਹੀਂ ਪਿਲਾਈਦਾ, ਵੱਡੇ ਹੋ ਕੇ ਜਿਹੜੇ ਨੇ ਇਹ ਡੰਗ ਮਾਰਦੇ ਨੇ? ਸਾਡੇ ਗੁਰੂ ਨੂੰ ਸੱਪ ਸ਼ਬਦ ਕਿਹਨੇ ਵਰਤਿਆ ਤੇ ਸਾਹਿਬਜ਼ਾਦਿਆਂ ਲਈ ਸੱਪ ਸ਼ਬਦ ਕਿਹਨੇ ਵਰਤਿਆ? ਸੁੱਚੇ ਨੰਦ ਨੇ। ਇਹਨੇ ਭੜਕਾਇਆ ਕਿ ਇਹਨਾਂ ਨੂੰ ਨਹੀਂ ਛੱਡਣਾ ਚਾਹੀਦਾ। ਸਾਰੀ ਗੱਲਬਾਤ ਚੱਲ ਗਈ। ਫਿਰ ਸਤਾਈ ਦਸੰਬਰ ਨੂੰ ਸਤਾਈ ਦਸੰਬਰ ਨੂੰ ਜਦੋਂ ਇਹ ਫੈਸਲਾ ਹੋਇਆ ਕਿ ਨਹੀਂ, ਸਾਹਿਬਜ਼ਾਦਿਆਂ ਨੂੰ ਛੱਡ ਦੇਣਾ ਚਾਹੀਦਾ ਆ, ਇਹਨਾਂ ਨਾਲ ਜੇ ਲੜਾਈ ਵੀ ਕਰਨੀ ਹੋਊਗੀ ਜੰਗੇ ਮੈਦਾਨ 'ਚ ਕੀਤੀ ਜਾਵੇਗੀ, ਇੰਜ ਬੱਚਿਆਂ ਦੇ ਉੱਪਰ ਇਸਲਾਮ ਧਰਮ ਦੇ ਮੁਤਾਬਕ ਕੋਈ ਵੀ ਨਹੀਂ ਕਾਨੂੰਨ ਬਣਦਾ। ਤੇ ਵੀਰਿਓ ਜਦੋਂ ਰਿਹਾਈ ਹੋ ਗਈ, ਲਗਭਗ ਫਾਈਨਲ ਹੋ ਗਈ, ਫਿਰ ਇੱਕ ਇਸ ਮੈਂ ਇਹਨੂੰ ਹਰਾਮੀ ਬੰਦਾ ਸ਼ਬਦ ਕਹੂੰਗਾ ਸੁੱਚੇ ਨੰਦ ਨੂੰ, ਇਹਨੇ ਕਿਹਾ ਜੀ ਮੈਨੂੰ ਇੱਕ ਅਖੀਰ ਤੇ ਸਵਾਲ ਪੁੱਛ ਲੈਣ ਦਿਓ। ਉਹਨਾਂ ਕਿਹਾ ਜੀ ਪੁੱਛ ਲਵੋ, ਕਿਉਂਕਿ ਇਹਦੇ ਦਿਲ 'ਚ ਪਾਪ ਸੀ। ਇਹਨੇ ਇਹ ਸਵਾਲ ਕੀਤਾ ਕਿ ਮੰਨ ਲਓ ਜੇ ਤੁਹਾਨੂੰ ਛੱਡ ਦਿੱਤਾ ਜਾਵੇ, ਹੁਣ ਤੁਹਾਨੂੰ ਰਿਹਾ ਕਰ ਦਿੱਤਾ ਜਾਵੇਗਾ, ਤੁਸੀਂ ਕੀ ਕਰੋਗੇ? ਵੀਰੇ ਕੀ ਲੋੜ ਸੀ ਸਵਾਲ ਪੁੱਛਣ ਦੀ? ਫਿਰ ਸਾਹਿਬਜ਼ਾਦਿਆਂ ਨੇ ਤੇ ਫਿਰ ਸਿੰਘਾਂ ਵਾਲਾ ਹੀ ਜਵਾਬ ਦੇਣਾ ਸੀ ਨਾ, ਖਾਲਸੇ ਵਾਲਾ। ਉਹਨਾਂ ਨੇ ਕਿਹਾ ਕਿ ਜੇ ਤੁਸੀਂ ਸਾਨੂੰ ਛੱਡ ਦੇਵੋਗੇ, ਅਸੀਂ ਜੰਗਲਾਂ 'ਚ ਜਾਵਾਂਗੇ, ਆਪਣੇ ਸਿੰਘ ਇਕੱਠੇ ਕਰਾਂਗੇ ਤੇ ਦੁਬਾਰਾ ਉਸ ਜ਼ੁਲਮ ਦੇ ਖਿਲਾਫ ਜੰਗ ਲੜਾਂਗੇ। ਤੇ ਜਦੋਂ ਇਹ ਗੱਲ ਸਿੰਘਾਂ ਨੇ ਤੇ ਕਹਿਣੀ ਕਹਿਣੀ, ਕਿਉਂਕਿ ਸਿੰਘ ਅੱਜ ਵੀ ਜ਼ੁਲਮ ਦੇ ਖਿਲਾਫ ਲੜਦੇ ਨੇ, ਉਹ ਕਿਸੇ ਵੀ ਧਰਮ ਦੀ ਜੰਗ ਹੋਵੇ, ਕਿਸੇ ਵੀ ਮਨੁੱਖ ਦੀ ਜੰਗ ਹੋਵੇ, ਉਹ ਆਪਣਾ ਫਰਜ਼ ਸਮਝ ਕੇ ਲੜਦੇ ਨੇ। ਫਿਰ ਵੀਰਿਓ ਸਤਾਈ ਦਸੰਬਰ ਨੂੰ ਉਹਨੇ ਭੜਕਾਇਆ ਸੁੱਚੇ ਨੰਦ ਨੇ ਕਿ ਨਵਾਬ ਸਾਹਿਬ, ਸਰਕਾਰ ਲਈ ਇਹ ਖਤਰਾ ਪੈਦਾ ਹੋਣਗੇ ਅੱਜ ਤੋਂ ਕੁਝ ਸਾਲਾਂ ਬਾਅਦ, ਕਿਉਂ ਨਾ ਹੋਵੇ ਕਿ ਇਹਨਾਂ ਨੂੰ ਕੋਈ ਬਣਦੀ ਸਜ਼ਾ ਦਿੱਤੀ ਜਾਵੇ। ਤਾਂ ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਉਸ ਸਮੇਂ ਦੋ ਜਿਹੜੇ ਹੀ ਬੰਦੇ ਸੀ, ਸਾਸਲ ਬੇਗ ਤੇ ਬਾਸਲ ਬੇਗ ਜਿਹੜੇ ਸੀ ਉਸ ਸਮਾਣੇ ਦੇ, ਉਹਨਾਂ ਨੂੰ ਕਿਹਾ ਕਿ ਤੁਹਾਨੂੰ ਰਿਹਾ ਕਰ ਦੇਵਾਂਗੇ ਕਿ ਤੁਸੀਂ ਇਹਨਾਂ ਦੀ ਇੰਜ ਦੀ ਸਜ਼ਾ ਦੇਵੋ, ਤੇ ਸਾਡੇ ਸਾਹਿਬਜ਼ਾਦੇ ਗੁਰੂ ਮਹਾਰਾਜ ਜੀ ਦੇ ਪਿਆਰੇ ਸੁਪੁੱਤਰ ਜਿਹੜੇ ਸੀ ਉਹ ਸ਼ਹੀਦ ਕਰ ਦਿੱਤੇ ਗਏ ਤੇ ਮਾਤਾ ਗੁਜਰ ਕੌਰ ਜੀ ਵੀ ਸ਼ਹੀਦ ਹੋ ਗਏ। ਜੇ ਇਹ ਪਾਪੀ ਬੰਦਾ ਉੱਥੇ ਨਾ ਗੁਨਾਹ ਕਰਦਾ, ਨਾ ਬੋਲਦਾ, ਤੇ ਸ਼ਾਇਦ ਏਡੀ ਵੱਡੀ ਘਟਨਾ ਜਿਹੜੀ ਸੀ ਨਹੀਂ ਹੁੰਦੀ। ਅਸੀਂ ਦੂਜੇ ਪਾਸੇ ਇਹ ਕਹਿ ਸਕਦੇ ਹਾਂ, ਜਿਵੇਂ ਜਿਵੇਂ ਉੱਥੇ ਸਾਡੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ, ਸ਼ਹਾਦਤ ਹੋਈ, ਉਵੇਂ ਉਵੇਂ ਹੀ ਸਿੱਖ ਰਾਜ ਦੀਆਂ ਜੜ੍ਹਾਂ ਲੱਗੀਆਂ। ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸਤਾਰਾਂ ਸੌ ਦਸ ਨੂੰ, ਕਿਉਂਕਿ ਸੁੱਚੇ ਨੰਦ ਦੀ ਵੀ ਉੱਥੇ ਹਵੇਲੀ ਸੀ ਉਹਦੇ ਵਿੱਚ ਹੀ ਸਰਹੰਦ ਦੇ ਵਿੱਚ, ਤੁਹਾਨੂੰ ਪਤਾ ਕਿ ਜਦੋਂ ਉਹਨੂੰ ਫੋਲਿਆ ਗਿਆ, ਫਰੋਲਿਆ ਗਿਆ, ਤਾਂ ਉਹ 'ਚੋਂ ਲੱਖਾਂ ਮੋਹਰਾਂ ਨਿਕਲੀਆਂ। ਫਿਰ ਇਸ ਬੰਦੇ ਨੂੰ ਵੱਢਿਆ ਸਿੰਘਾਂ ਨੇ ਉਸੇ ਜਗ੍ਹਾ ਤੇ ਜਿਸ ਜਗ੍ਹਾ ਦੇ ਉੱਪਰ ਇਹਨੇ ਫਰੇਬ ਕੀਤਾ ਸੀ ਗੁਰੂ ਸਾਹਿਬ ਜੀ ਨੂੰ, ਕਿਉਂਕਿ ਬਾਬਾ ਫਤਿਹ ਸਿੰਘ ਜੀ ਨੇ ਕਹਿ ਦਿੱਤਾ ਸੀ ਛੋਟੇ ਸਾਹਿਬਜ਼ਾਦਿਆਂ ਨੇ ਕਿ ਚੁੱਪ ਕਰ ਜਾ, ਨਹੀਂ ਤੇ ਤੇਰੀ ਧੌਣ ਸਿਰ ਤੋਂ ਵੱਖਰੀ ਕਰ ਦੇਵਾਂਗੇ। ਤੇ ਫਿਰ ਉਹਦੀ ਧੌਣ ਲੱਥੀ। ਬਾਬਾ ਸਾਹਿਬ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ, ਬਾਬਾ ਫਤਿਹ ਸਿੰਘ ਜੀ ਦੇ ਕਹੇ ਹੋਏ ਸ਼ਬਦ ਜਿਹੜੇ ਪੂਰੇ ਹੋਏ ਉਸ ਸਥਾਨ ਦੇ ਉੱਪਰ। ਫਿਰ ਵੀਰਿਓ, ਇਹ ਜਿਹੜਾ ਐਡਾ ਗੁਨਾਹਗਾਰ ਬੰਦਾ ਸੀ ਤੇ ਇਸ ਕਰਕੇ ਇਹਨੂੰ ਸਜ਼ਾ ਵੀ ਸਿੰਘਾਂ ਨੇ ਦਿੱਤੀ, ਨਾਲ ਹੀ ਫਿਰ ਗੰਗੂ ਬ੍ਰਾਹਮਣ ਨੂੰ ਸਜ਼ਾ ਦਿੱਤੀ ਸਤਾਰਾਂ ਸੌ ਦਸ ਦੇ ਵਿੱਚ ਖੇੜੀ ਪਿੰਡ ਜਾ ਕੇ। ਅਸੀਂ ਕਹਿ ਸਕਦੇ ਹਾਂ ਸਾਡੇ ਵੱਡਿਆਂ ਨੇ ਜੋ ਕੀਤਾ ਬਹੁਤ ਵਧੀਆ ਕੀਤਾ ਸੀ, ਕਿਉਂਕਿ ਉਹਨਾਂ ਇਹਨਾਂ ਗੱਦਾਰਾਂ ਨੂੰ ਇਹਨਾਂ ਗੱਦਾਰਾਂ ਨੂੰ ਕੋਹ ਕੋਹ ਕੇ ਫਿਰ ਉਸੇ ਹਿਸਾਬ ਨਾਲ ਸਜ਼ਾ ਦਿੱਤੀ। ਜਿੱਥੇ ਵਜ਼ੀਰ ਖਾਂ ਗੁਨਾਹਗਾਰ ਸੀ, ਉੱਥੇ ਸਾਰੀ ਸਤਿਕਾਰ ਕਰਦੇ ਆ ਕੋਟਲਾ ਨਿਹੰਗ ਖਾਂ ਦਾ, ਨਬੀ ਖਾਂ ਦਾ, ਗਣੀ ਖਾਂ ਦਾ, ਮੁਸਲਮਾਨ ਵੀਰਾਂ ਦਾ, ਸਾਡੀ ਭੈਣ ਮੁਮਤਾਜ ਦਾ। ਉੱਥੇ ਅਸੀਂ ਸਤਿਕਾਰ ਕਰਦੇ ਹਾਂ ਬਾਬਾ ਮੋਤੀ ਰਾਮ ਜੀ ਦਾ, ਟੋਡਰਮਲ ਜੀ ਦਾ ਤੇ ਹੋਰ ਯੋਧਿਆਂ ਦਾ ਜਿਹਨੇ ਗੁਰੂ ਘਰ ਦੇ ਨਾਲ ਖਲੋਤੇ ਸਨ। ਅਖੀਰ ਤੇ ਮੈਂ ਸਿੱਟੇ ਤੇ ਪਹੁੰਚਦਾ ਹਾਂ ਕਿ ਮੁੱਖ ਦੋਸ਼ੀ ਜਿਹੜਾ ਸੀ ਛੋਟੇ ਸਾਹਿਬਜ਼ਾਦਿਆਂ ਦਾ ਸੁੱਚਾ ਨੰਦ ਸੀ, ਜੇ ਤੇ ਗੰਗੂ ਬ੍ਰਾਹਮਣ ਸਨ। ਜੇ ਇੱਕ ਦੋਵੇਂ ਪਾਤਰ ਨਾ ਹੁੰਦੇ ਤੇ ਸ਼ਾਇਦ ਹਿਸਟਰੀ ਦੇ ਪੰਨੇ ਕੁਝ ਹੋਰ ਹੁੰਦੇ। ਇੰਜ ਦੀਆਂ ਵਿਚਾਰਾਂ, ਇੰਜ ਦੀਆਂ ਜਾਣਕਾਰੀਆਂ ਤੁਹਾਡੇ ਆਪਣਾ YouTube channel principal Bachittar Singh Tarsikka ਤੇ ਆਪਣੀ ਕੌਮ ਦਾ ਦਰਦ ਨੂੰ ਮੈਂ ਸਾਂਝਾ ਕਰਦਾ ਰਹਿੰਦਾ ਹਾਂ। ਮੈਂ ਤੁਹਾਡਾ ਵੀਰ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।